ਇਨਵਰਟਰ ਲੱਗੇ, ਇਨਵਰਟਰ ਬੈਟਰੀ।
ਅੱਛਾ। ਲੈ, ਟੰਗ ਲਾ ਜੀ ਉਹਤੇ ਜੇ ਟੰਗਣਾ ਤਾਂ। ਤੇਰੀ ਗੱਲਬਾਤ ਵੀ ਸੁਣ ਜੂ ਵਿੱਚ ਹੀ। ਹਾਂ ਜੀ ਦੋਸਤੋ, ਲਓ ਤੁਹਾਨੂੰ ਦਿਖਾਈਏ ਹਾਲ ਚਾਲ ਕਿਵੇਂ ਰਹਿੰਦੇ ਨੇ ਇੱਥੇ ਲੋਕ ਆਪਣੇ ਪੰਜਾਬੀ ਆ ਕੇ।
ਆ ਜਾਓ ਜੀ।
ਤੇ ਖੇਤਾਂ ਦੇ ਵਿੱਚ ਹੀ ਇੱਥੇ ਤਕਰੀਬਨ ਸਾਡੇ ਲੋਕ ਨੇ ਜਿਹੜੇ ਆ ਕੇ ਇੱਥੇ ਇਹਨਾਂ ਨੇ ਵਸੋਂ ਕੀਤੀ ਹੋਈ ਆ। ਔਰ ਤਕਰੀਬਨ ਮੇਰੇ ਖਿਆਲ ਦੇ ਵਿੱਚ ਪਿੰਡਾਂ ਦੇ ਵਿੱਚ ਤਾਂ ਕੋਈ ਨਹੀਂ ਰਹਿੰਦਾ ਹੋਣਾ ਜੀ, ਜ਼ਿਆਦਾਤਰ ਆਪਣੇ ਸਭ ਖੇਤਾਂ 'ਚ।
ਪੰਜਾਬੀ ਨਹੀਂ ਆਪਣਾ ਰਹਿੰਦਾ।
ਪੰਜਾਬੀ ਨਹੀਂ ਰਹਿੰਦਾ ਹੈਗਾ।
ਅਸੀਂ ਤਾਂ ਬਾਹਰ ਹੀ ਰਹਿੰਦੇ ਹਾਂ, ਪੰਜਾਬੀ ਦਾ ਸਭ।
ਪੰਜਾਬੀ।
ਇਹ ਲੋਕ ਪਿੰਡਾਂ 'ਚ ਰਹਿ ਕੇ ਰਾਜੀ ਨੇ, ਬਾਹਰ ਜਾਂਦੇ।
ਹਾਂ, ਇਹਨਾਂ ਨੇ ਤਾਂ ਚਲੋ ਖੈਰ ਪਿੰਡਾਂ ਦੇ ਵਿੱਚ ਰਹਿਣਾ ਹੀ ਆ। ਇਹ ਜਿਵੇਂ ਅਸੀਂ ਜਿੱਥੇ ਖੜੇ ਹਾਂ ਜੀ, ਜੀਟੀ ਰੋਡ ਤੋਂ ਅਸੀਂ ਆ ਮੇਨ ਰੋਡ ਹੀ ਹੈਗੀ ਤਕਰੀਬਨ ਆ, ਬਸ ਇੱਥੋਂ ਖੇਤ ਤਾਂ ਸਾਰਾ ਰੋਡ ਦੇ ਉੱਪਰ ਹੀ ਹੈ ਤੇ ਇੱਥੋਂ ਆ ਕੇ ਥੋੜਾ ਜਿਹਾ ਹਟ ਕੇ ਆਪਣਾ ਘਰ ਬਣਾਇਆ ਹੋਇਆ ਤੇ ਆਪਣੀ ਵੀ ਜਾਇਦਾਦ ਵਧੀਆ ਬਣਾਈ ਹੋਈ ਹੈ। ਇੱਥੇ ਕਿੰਨੀ ਆਪਣੀ ਬਾਪੂ ਜੀ?
25 ਕਿੱਲੇ ਆ ਜੀ ਉਹਦੇ ਵਿੱਚ।
25 ਕਿੱਲੇ ਆਪਣੀ ਹੈਗੀ।
ਬਾਕੀ ਉੱਧਰ ਹਟ ਗਈ।
ਤੇ ਖੇਤੀਬਾੜੀ ਤੁਸੀਂ ਕਿੰਨੀ ਕਹਿੰਦੇ ਕਰਦੇ ਹੋ?
100 ਕਿੱਲੇ ਦੀ।
ਖੇਤੀ ਵਾਲੀ ਤਾਂ 100 ਕਿੱਲੇ ਦੀ ਉਹ ਕਰਦੇ ਆ ਖੇਤੀ।
100 ਕਿੱਲੇ। ਦੇਖੋ ਤੁਸੀਂ ਕਮਾਲ ਦੀ ਗੱਲ, ਪੰਜਾਬ ਤੋਂ ਆ ਕੇ ਆਪਦੀ ਜਾਇਦਾਦ ਵੀ ਪੂਰੀ ਵਧੀਆ ਬਣਾਈ ਆ ਤੇ 100 ਕਿੱਲੇ ਦੀ ਖੇਤੀ ਕਰਦੇ ਨੇ। ਤਿੰਨ ਟਰੈਕਟਰ ਰੱਖੇ ਹੋਏ ਨੇ। ਅਰਜਨ ਨੇ ਕਿਹੜੇ ਜੀ?
ਅਰਜਨ ਨੇ ਇੱਕ 605, ਇੱਕ 55, ਇੱਕ 575।
ਓਕੇ। 575, ਮਤਲਬ ਤਿੰਨ ਅਰਜਨ ਟਰੈਕਟਰ ਐਨ ਹਾਂ।
24 24 ਦਾ ਤਵੀਆਂ ਨੇ। ਟਰੈਕਟਰ ਦੇ ਵਾਂਗਰ ਆਹ ਦਿਖਾ।
ਤੇ ਇੱਥੇ ਦੇਖ ਕੇ ਕਿਤੇ ਵੀ ਇਸ ਤਰ੍ਹਾਂ ਨਹੀਂ ਮਹਿਸੂਸ ਹੁੰਦਾ ਵੀ ਆਪਾਂ ਮਤਲਬ ਯੂਪੀ ਦੇ ਵਿੱਚ ਖੜੇ ਆ। ਪੰਜਾਬ ਮਤਲਬ ਬਿਲਕੁਲ ਹੀ ਪੰਜਾਬ ਵਰਗਾ ਲੱਗਦਾ। ਤੇ ਆਹ ਲਾਏ ਨੇ ਆਪਣੇ ਆਰਾਮ ਨਾਲ, 5 ਦੀ ਮੋਟਰ ਇਹ ਤੇ ਚਲਾ ਲੈਂਦੇ ਨੇ ਸੋਲਰ ਦੀ। ਵੈਸੇ ਸੋਲਰ ਤਾਂ ਹੁਣ ਪੰਜਾਬ 'ਚ ਵੀ ਬਹੁਤ ਲੱਗ ਗਏ।
ਬਹੁਤ ਲੱਗ ਅਸੀਂ ਵੀ ਗੌਰਮੈਂਟ ਨੇ ਸਹੂਲਤ ਦਿੱਤੀ ਸੀ ਜੀ, ਤਾਂ ਲਵਾ ਲਿਆ।
ਹਾਂ, ਪੰਜਾਬ ਵੀ ਸੋਲਰ 'ਚ ਇਹੋ ਜਿਹੀ ਗੱਲ ਹਾਂ, ਪਰ ਇੱਥੇ ਯੂਪੀ ਦੇ ਵਿੱਚ ਅਸੀਂ ਦੇਖਿਆ, ਇੱਥੇ ਲੋਕ ਸੋਲਰ ਮੋਟਰਾਂ ਖੈਰ ਬਹੁਤ ਲਾਈ ਬੈਠੇ ਨੇ।
ਬਹੁਤ ਲਾਈ ਬੈਠੇ ਨੇ।
ਹਾਂ, ਉਹ ਹੁਣ ਜਾਣੀ ਪੰਜਾਬ 'ਚ ਵੀ ਸਟਾਰਟ ਤਾਂ ਕਰ ਲਈਆਂ।
ਕਿਉਂਕਿ ਹੁਣ ਤੁਹਾਡੇ ਵੀ ਬਿਜਲੀ ਦਾ ਤਾਂ ਹੁਣ ਜਾਲ ਵਿਛਿਆ ਪਿਆ ਹੈਗਾ, ਕੋਈ ਉਹ ਹੈ ਨਹੀਂ ਗਾ ਵੀ ਯੂਪੀ ਵਾਲਾ ਕੰਮ ਤਾਂ, ਯੂਪੀ ਵਾਲਾ ਕੰਮ ਤਾਂ ਲੱਗਦਾ ਨਹੀਂ, ਇੱਥੇ ਬਿਜਲੀ ਬਹੁਤ ਜਾਲ।
ਪੰਜਾਬ ਨਾਲੋਂ ਵੀ ਵੱਧ ਆ ਬਿਜਲੀ।
ਉਦੋਂ ਜਦੋਂ ਤੁਸੀਂ ਆਏ ਹੋ, ਉਦੋਂ ਅਸੀਂ ਮੈਂ ਤੁਹਾਨੂੰ ਦੱਸਿਆ ਸੀ 95 ਚ ਆਏ ਤੇ ਉਦੋਂ ਇੱਥੇ ਨਹੀਂ ਤੀ ਬਿਜਲੀ, ਉਦੋਂ ਤਾਂ ਮੋਟਰਾਂ ਦੀ ਤਾਰ ਦਿੰਦੀ ਨਹੀਂ ਤੀ ਕਿਤੇ।
ਉਦੋਂ ਬਿਜਲੀ
ਜਿਹੜੇ ਸਾਲ ਅਸੀਂ ਆਏ ਆ, ਉਸੇ ਸਾਲ ਅਸੀਂ ਬਿਜਲੀ ਲਵਾਈ ਆ।
ਉਦੋਂ ਲਵਾਈ।
ਪਹਿਲਾਂ ਆਏ ਨਹੀਂ ਸੀ।
ਹਾਂ, ਪਹਿਲਾਂ ਹੈ ਨਹੀਂ ਸੀ। ਹਾਂ, ਪਹਿਲਾਂ ਤਾਂ ਮੰਨੋ ਤੁਸੀਂ ਤੁਹਾਡੇ ਅਸੀਂ ਦੇਖਦੇ ਹੁੰਦੇ ਤਾਰਾਂ ਆਲੇ ਦੁਆਲੇ ਖੇਤਾਂ ਦੇ ਵਿੱਚ ਕਿਤੇ ਦਿਖਾਈ ਦਿੰਦੀਆਂ ਨਹੀਂ ਸੀਗੀਆਂ।
ਇਹ ਲੋਕ ਤਾਂ ਲਵਾਉਂਦੇ ਨਹੀਂ ਸੀ ਜਦ।
ਹੂੰ ਹੂੰ
ਤੇ ਸਾਨੂੰ ਦੇਖੋ ਦੁਨੀ ਲਵਾਉਣ ਲੱਗੇ ਨੇ।
ਦੇਖੋ, ਫਿਲਹਾਲ ਗੱਲ ਇਹ ਆ ਵੀ ਜਿਹਨੇ ਕਰਨਾ ਜੀ, ਉਹ ਤਾਂ ਕਿਤੇ ਵੀ ਕਰ ਸਕਦਾ, ਜਿਹਨੇ ਕਰਨਾ ਨਹੀਂ, ਉਹ ਹੁਣ ਪੰਜਾਬ 'ਚ ਬੈਠੇ ਰੋਈ ਜਾਂਦੇ ਨੇ ਲੋਕ।
ਸਹੀ ਗੱਲ।
ਮੰਨ ਲਓ ਹੁਣ ਪੰਜਾਬ ਦੇ ਵਿੱਚ ਮਤਲਬ ਜ਼ਿਆਦਾਤਰ ਆਪਣੇ ਲੋਕ
ਸਾਡੇ ਪੰਜਾਬ ਦੇ ਵਿੱਚ ਤਾਂ ਹੁਣ ਤੁਸੀਂ ਤਾਂ ਕਾਫੀ ਟਾਈਮ ਹੋ ਗਿਆ ਆਇਆਂ ਨੂੰ, ਸਾਡੇ ਤਾਂ ਮਤਲਬ ਕੋਈ ਮੁੰਡਾ, ਜਿਵੇਂ ਆਪਣੇ ਮੁੰਡੇ ਮਿਹਨਤੀ ਨੇ, ਸਾਰੀ ਖੇਤੀ ਆਪ ਕਰਦੇ ਨੇ, ਵਹਾਈ ਆਪ ਕਰਦੇ ਨੇ, ਸਾਡੇ ਤਾਂ ਟਰੈਕਟਰ ਤੇ ਜਾ ਕੇ ਬੈਠਦੇ ਹੀ ਨਹੀਂ।
ਲਿਜਾ ਕੇ ਰਾਜੀ ਨਹੀਂ ਹੈਗੇ ਟਰੈਕਟਰ ਤੱਕ।
ਰਾਤ ਜਾਣੀ ਕਰਦੇ ਨੇ ਜਦ ਕੰਮ ਕਰਨਾ।
ਬਿਲਕੁਲ। ਬਿਜਾਈ ਬੁਜੂਈ ਬੇਸ਼ੱਕ ਆਪ ਉਹ ਕਰ ਲੈਂਦੇ ਨੇ, ਬਿਜਾਈ ਵਹਾਈ ਬੁਈ ਬਿਲਕੁਲ ਨਹੀਂ ਕੋਈ ਮੁੰਡਾ ਆਪ ਕਰਦਾ ਹੈਗਾ।
ਸਾਡੇ ਨਹੀਂ।
ਤੇ ਡਰਾਈਵਰ ਰੱਖੇ ਹੋਏ ਨੇ, ਉਹ ਕਹੇ ਚੱਲ ਵੀ ਉਧਰ ਨੂੰ, ਚੱਲ ਵੀ ਉਧਰ ਨੂੰ, ਮੈਂ ਆਇਆ ਮੈਂ।
ਅਸੀਂ ਤਾਂ ਤਕਰੀਬਨ ਟਰੈਕਟਰ ਨੌਕਰ ਨੂੰ ਦਿੰਦੇ ਨਹੀਂ, ਸਿੱਧੀ ਗੱਲ ਦੱਸਾਂ।
ਹਾਂਜੀ।
ਓਕੇ। ਉੱਥੇ ਉਧਰ ਤੁਸੀਂ ਪੰਜਾਬ 'ਚ ਕਿੰਨੀ ਜ਼ਮੀਨ ਬਣਾਈ ਹੋਈ ਆ?
15 ਕਿੱਲੇ ਹੈਗੇ ਸਾਡੀ ਪੰਜ ਘਰ ਦੇ ਸੀ ਪਹਿਲਾਂ ਦੇ।
15 ਕਿੱਲੇ। ਅੱਛਾ।
10 ਅਸੀਂ ਮੁੱਲ ਲੈ ਲਏ।
10 ਮੁੱਲ ਲੈ ਲਏ ਈਸੜੂ ਕੋਲ।
ਇਸ ਨੂੰ।
10 ਕਿੱਲੇ ਈਸੜੂ ਕੋਲ ਮੁੱਲ ਲਏ ਹੋਣਗੇ। ਅੱਜ ਜੇ ਅਸੀਂ ਗੱਲਾਂ ਜਿੰਨੀਆਂ ਮਰਜ਼ੀ ਮਾਰ ਲਈਏ, ਪੰਜਾਬ ਦੇ ਵਿੱਚ ਮੈਨੂੰ ਕੋਈ ਖੇਤੀਬਾੜੀ ਕਰਕੇ 10 ਕਿੱਲੇ ਬਣਾ ਕੇ ਦਿਖਾਵੇ ਖੰਨੇ ਕੋਲੇ, ਵੇਚ ਕੇ ਤਾਂ ਆਪਦੀ ਜਾਇਦਾਦ ਬਣਾ ਲੇ, ਵੱਖਰੀ ਗੱਲ ਹੈਗੀ, ਲੇਕਿਨ ਕਮਾ ਕੇ ਨਹੀਂ ਕੋਈ ਬਣਾ ਸਕਦਾ ਹੈਗਾ।
ਹਾਂ ਜੀ, ਹਾਂ ਜੀ। ਇੱਥੇ ਵੀ ਅਸੀਂ ਆਹ ਜ਼ਮੀਨ ਕਮਾ ਕੇ ਲਈ ਹੋਈ ਹੈ ਜੀ।
ਇਹ ਵੀ ਆਪਦੀ ਕਮਾਈ ਕਰਕੇ ਲਏ।
ਹਾਂ, ਇਹ ਕਮਾਈ ਕਰਕੇ ਲਈ ਹੋਈ ਹੈ।
ਬਹੁਤ ਵਧੀਆ ਗੱਲ, ਬਹੁਤ ਵੱਡੀ ਗੱਲ ਹੈਗੀ।
ਇਹ 10 ਕਿੱਲੇ ਦੀ ਸਾਡੇ ਨਾਲ ਇੱਕ ਬੰਦਾ ਹੋਰ ਆ ਸੀ ਤੀਜਾ, ਉਹ ਵੇਚ ਕੇ ਚਲਾ ਗਿਆ, ਉਹ ਅਸੀਂ ਖਰੀਦੀ ਆ।
ਹੂੰ ਹੂੰ ਓਕੇ।
ਆਹ ਘਰ ਵੀ ਉਹਦੇ 'ਚ ਆ। ਜਾਂ ਥੋੜਾ ਪਾਇਆ ਤੇ ਅਸੀਂ ਵੱਧ ਪਾ ਲਿਆ ਜੀ।
ਅੱਛਾ ਜੀ। ਤੁਸੀਂ ਫਿਰ ਇਹ ਜ਼ਮੀਨ ਖਰੀਦੀ ਸੀਗੀ ਇਹਨਾਂ ਤੋਂ ਆਪਣੇ ਇੱਧਰ ਪੰਜਾਬੀ ਤੇ ਜਾਂ ਮਤਲਬ?
ਹਾਂ, ਪੰਜਾਬੀ ਉਹ ਤੇ ਸਾਡੇ ਨਾਲ ਹੀ ਆਏ ਸੀ ਪੰਜਾਬ ਤੋਂ ਨਾ, ਉਹ ਵਾਪਸ ਚਲੇ ਗਏ।
ਅੱਛਾ, ਉਹ ਵੇਚ ਕੇ ਵਾਪਸ ਚਲੇ ਗਏ। ਓਕੇ ਓਕੇ ਓਕੇ।
ਉਹਨਾਂ ਬੁੜੀਆਂ ਨਹੀਂ ਆਈਆਂ, ਬੰਦੇ ਨਹੀਂ ਅੱਧੇ ਕੁ ਆਏ, ਉਹ ਵੇਚ ਕੇ ਚਲੇ ਗਏ।
ਬਸ ਉਹੀ ਹਿੰਮਤ ਨਹੀਂ, ਮਤਲਬ ਐਕਚੁਅਲੀ
ਜੀ ਨਹੀਂ ਲਾਇਆ।
ਜੀ ਨਹੀਂ ਲਾਇਆ ਉਹਨਾਂ ਨੇ।
ਮੈਂ ਜੀ ਹਮੇਸ਼ਾ ਕਹਿਣਾ ਉਹਨਾਂ ਦੇ ਚੈਨਲ ਤੇ ਵੀ ਅਸੀਂ ਫੈਸਲਾ ਹੀ ਨਹੀਂ ਲੈ ਸਕਦੇ, ਅਸੀਂ ਜੱਕਦੇ ਹੀ ਰਹਿੰਦੇ ਹਾਂ। ਮਤਲਬ ਜੀ ਯਾਰ ਨਹੀਂ, ਫਿਰ ਉੱਥੇ ਜਾ ਕੇ ਕੀ ਬਣੂਗਾ ਯਾਰ। ਜਿਹੜਾ ਬੰਦਾ ਦਲੇਰੀ ਨਾਲ ਫੈਸਲਾ ਲੈ ਗਿਆ, ਉਹ ਕਿਤੇ ਵੀ ਬੰਦਾ ਫੇਲ ਨਹੀਂ ਹੁੰਦਾ ਜੀ।
ਹਾਂ ਜੀ, ਹਾਂ।
ਮਤਲਬ ਜਦੋਂ ਤੁਸੀਂ ਫੈਸਲਾ ਹੀ ਨਹੀਂ ਲੈਣਾ ਵੀ ਭਾਈ ਆਪਾਂ ਕਿਤੇ ਆਏ ਨਾ ਹੋ ਜੇ, ਕਿਤੇ ਫੇਲ ਨਾ ਹੋ ਜੇ, ਕਿਤੇ ਫਲਾਨਾ ਨਾ ਹੋ ਜੇ। ਇਸ ਲਈ ਇੱਕ ਤਾਂ ਜੇ ਹੈ ਜਿਹੜੀ, ਇੱਕ ਜੱਕ, ਇਹ ਸਭ ਤੋਂ ਵੱਡੀਆਂ ਦੋ ਦੁਸ਼ਮਣ ਚੀਜ਼ਾਂ ਨੇਗੀਆਂ ਬੰਦੇ ਦੀਆਂ, ਜਿਹੜੀਆਂ ਤੁਹਾਨੂੰ ਮਾਰ ਲੈਂਦੀਆਂ ਨੇਗੀਆਂ। ਤੇ ਇੱਥੇ ਫਿਰ ਤੁਸੀਂ ਜੀਰੀ ਤਾਂ ਮੰਨੋ ਸੈਲਰਾਂ 'ਚ ਸਿੱਟਦੇ ਹੋ ਜੀ?
ਜੀ ਸਿੱਟਣ ਦਾ ਸਾਨੂੰ ਤਕਲੀਫ ਹੀ ਨਹੀਂ ਹੈ ਪੂਰਾ ਵੀ।
ਕੋਈ ਤੰਗੀ ਨਹੀਂ ਆਉਂਦੀ ਜਮਾਂ?
ਨਾ ਜੀ ਨਾ, ਇੱਥੇ ਅਸੀਂ ਇੱਕੇ ਮਸ਼ੀਨ ਲੱਗੀ ਹੁੰਦੀ ਆ, ਇੱਕੇ ਦੋ ਟਰਾਲੀਆਂ ਲਾ ਦੇਣੀਆਂ ਨੇ, ਇੱਥੇ ਆਹ ਕੋਲ ਲੱਗਿਆ ਸੈਲਰ, ਇੱਥੇ ਸਿੱਟੀ ਜਾਣੀ, ਕੰਡੇ ਕਰਾਉਣੀ ਆ, ਤੇਰੀ ਕਰ ਦੇਣੀ ਆ।
ਅੱਛਾ। ਅੱਛਾ, ਇੱਥੇ ਹੀ ਸਿੱਟੀ ਜਾਂਦੇ। ਓਕੇ। ਨਹੀਂ ਚਲੋ ਮੰਨ ਲਓ ਜਿਵੇਂ ਤੁਹਾਡੇ ਤਾਂ ਚਲੋ ਕੋਲੇ ਸੈਲਰ ਹੈਗਾ, ਊਂ ਜਿਵੇਂ ਬਾਈ ਚਾਂਸ ਹੋਰ ਜਿਹੜੇ ਆਮ ਲੋਕ ਜੱਟ ਉਹਨਾਂ
ਹਾਂਜੀ, ਨਾ ਉਹਨਾਂ ਨੇ ਵੀ ਸੈਲਰ ਨੇ ਮੰਡੀ 'ਚ ਤਾਂ ਕੱਟ ਲਿਆਂਦੇ ਨੇ ਲੋਕ, ਮੰਡੀ 'ਚ ਰੇਟ ਪੂਰਾ ਮਿਲਦਾ ਤਾਂ ਹੈ ਨਹੀਂ।
ਮੰਡੀ 'ਚ ਘੱਟ ਲੈ। ਕਣਕ ਦਾ ਫਿਰ ਕੀ ਕਰਦੇ ਹੋ?
ਕਣਕ ਦਾ ਤਾਂ ਅਸੀਂ ਪੈਸੇ ਜਮ੍ਹਾਂ ਵੀ ਕਰਾ ਲੈਂਦੇ ਆ, ਕਣਕ ਦਾ ਵੀ ਇਹੀ ਕੰਮ ਆ।
ਅੱਛਾ, ਕਣਕ ਫਿਰ ਮਤਲਬ ਜੇ ਉਹ ਕਰਦੇ ਨੇ ਲੋਕ ਲੈ, ਆਪਣਾ ਵਪਾਰੀ ਲੈ ਜਾਂਦੇ ਨੇ ਜਾਂ ਸਿੱਟ ਕੇ ਆਉਣੇ ਫਿਰ?
ਹਾਂ ਜੀ, ਕਣਕ ਦਾ ਵੀ ਨਹੀਂ। ਹੁਣ ਸਾਡੇ ਇਹ ਸੈਲਰ ਵਾਲੇ ਨੇ ਨਾ ਬਣੀ ਹੋਈ ਹੈ ਸਾਡੀ, ਅਸੀਂ ਚਾਹੇ ਤਾਂ ਇਹਨਾਂ ਤੇ ਜ਼ਿਆਦੇ ਜਿਹੜੀ ਜ਼ਿਆਦਾ ਰੇਟ ਆ, ਜ਼ਿਆਦੇ ਰੇਟ ਦੇ ਪੈਸੇ ਲੈ ਲਈਏ।
ਹਾਂ। ਅੱਛਾ ਜੀ।
ਨਹੀਂ, ਜਿਹੜੇ ਟਾਈਮ ਆਪਾਂ ਪੈਸੇ ਲਵਾਂਗੇ, 2 ਮਹੀਨੇ ਨੂੰ, 4 ਮਹੀਨੇ ਨੂੰ, 6 ਮਹੀਨੇ ਨੂੰ, ਤਾਂ ਰੇਟ ਵੱਧ ਜਾਂਦਾ ਤੇ ਉਹ ਟਾਈਮ ਦੇ ਪੈਸੇ ਲਵਾਂਗੇ।
ਅੱਛਾ, ਓਕੇ। ਅੱਛਾ, ਉਦੋਂ ਦੇ ਦੇ ਦਿੰਦੇ ਨੇ ਫਸਲ, ਉਦੋਂ ਮੌਕੇ ਤੇ ਛੱਡ ਦੇਣੀ ਆ।
ਹਾਂ, ਉਦੋਂ ਪੈਸੇ ਫਸਲ ਜਦੇ ਉਹਨਾਂ ਕੋਲ ਜਮ੍ਹਾਂ ਕਰਾ ਦੇਣੀ, ਕੰਡੇ ਕਰਾ ਕੇ ਪਰਚੀਆਂ ਉਹਦੇ ਕੋਲ ਰੱਖਣੀਆਂ ਨੇ, ਇੱਕ ਪਰਚੀ ਉਹਨਾਂ ਕੋਲ ਹੁੰਦੀ ਹੈ, ਇੱਕ ਸਾਡੇ ਕੋਲ।
ਫਸਲ ਤਾਂ ਜਦੀ ਛੱਟਣੀ ਛੱਟਣੀ ਆ। ਓਕੇ। ਅੱਛਾ ਜੀ। ਓਕੇ ਓਕੇ। ਜਦੋਂ ਮੰਨ
ਕਦੇ ਅੱਜ ਤਾਈਂ ਧੋਖਾ ਨਹੀਂ ਹੋਇਆ ਸਾਡੇ ਨਾਲ, ਕਦੇ ਧੋਖਾ ਨਹੀਂ ਹੋਇਆ, ਮੈਂ ਕਿਉਂ ਕਹਿ ਦਈਏ।
ਅੱਛਾ, ਫੇਰ ਦੱਸੋ ਤੁਸੀਂ ਹੁਣ ਆਪਾਂ ਨੇ ਇਮਾਨਦਾਰੀ ਨੇ ਵੀ ਦੂਏ ਤੇ ਫਿਰ ਇਮਾਨਦਾਰੀ।
ਇੰਨੇ ਇਮਾਨਦਾਰ ਲੋਕ ਨੇ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤੁਸੀਂ ਲਾ ਲਓ ਵੀ ਫਸਲ ਅੱਜ ਸਿੱਟੀ ਆ, ਬਾਈ ਚਾਂਸ ਇਹਨਾਂ ਨੂੰ ਪੈਸੇ 3 ਮਹੀਨਿਆਂ ਬਾਅਦ ਕਹਿੰਦੇ ਨੇ ਲੋੜ ਹੈ, ਉਦੋਂ ਦੇ ਰੇਟ ਦੇ ਹਿਸਾਬ ਨਾਲ ਤੁਹਾਨੂੰ
ਹਾਂ, ਫਿਰ ਉਸ ਰੇਟ ਦੇ ਵਿੱਚ।
ਹਾਂ, ਜੇ ਰੇਟ ਵਧ ਗਿਆ ਤਾਂ ਵਾਧੇ ਦੇ ਦੇਣੇ ਨੇ, ਜੇ ਉੱਥੇ ਕਿਤੇ ਗਿਆ ਤਾਂ ਉੱਥੇ ਦੇ ਦੇਣੇ।
ਪੈਸੇ ਦੇ ਦੇਣੇ, ਇੱਕ ਇਮਾਨਦਾਰੀ ਤਾਂ ਉੱਥੇ ਦੇ ਮਿਲ ਜਾਣੇ ਨੇ।
ਤਾਂ ਅਗਲੇ ਦੀ ਕੋਈ ਗਲਤੀ ਨਹੀਂ, ਵੱਧ ਥੋੜੀ ਦੇ ਦੇਣਗੇ।
ਠੀਕ ਆ। ਹਾਂ ਹਾਂ ਹਾਂ, ਨੇਚਰਲੀ ਬਿਲਕੁਲ। ਜੇ ਵਧੇ ਦਾ ਤੁਹਾਨੂੰ ਅਗਲਾ ਪੈਸੇ ਦਿੰਦਾਗਾ ਤਾਂ ਹੋਰ ਇਦੋਂ ਕੀ ਚਾਹੀਦਾਗਾ?
ਹਾਂਜੀ, ਪਰ ਸਾਨੂੰ 2800 ਦਾ ਰੇਟ ਮਿਲ ਗਿਆ ਸੀ ਤੇ ਪਰ ਰੇਟ ਵਧ ਗਿਆ ਤੇ ਇੱਕੀ ਇੱਕੀ ਵਧਿਆ ਨਹੀਂ ਕੁਛ।
ਅੱਛਾ ਜੀ। ਆਪਣੇ ਹੁਣ ਕੀ ਰੇਟ ਕੀ ਹੈ ਸਰਕਾਰੀ?
ਸਰਕਾਰੀ ਤਾਂ ਮੈਂ ਕੱਲ 24 24 ਦੇ ਰੇਟ ਚ ਹੋਈ।
24 ਕੁਛ ਹੈ, 2400, 2480, ਪਤਾ ਨਹੀਂ ਕਿੰਨਾ ਕੁਛ।
ਅੱਛਾ, ਫਿਰ ਤਾਂ ਮੈਨੂੰ ਤੁਸੀਂ ਕਣਕ ਤਾਂ ਤੁਹਾਨੂੰ ਮਤਲਬ ਕੋਈ ਘਾਟਾ ਨਹੀਂ ਦਿੰਦੀ, ਕਣਕ ਤਾਂ ਤੁਹਾਨੂੰ ਫਾਇਦੇ 'ਚ।
ਨਾ ਨਾ, ਕਣਕ ਕੋਈ ਘਾਟਾ ਨਹੀਂ ਦਿੰਦੀ ਹੈ।
ਹਾਂ, ਜੀਰੀ ਦਾ ਕੁਛ ਮਤਲਬ ਰੇਟ ਆਪਣੇ ਨੂੰ ਪੰਜਾਬ ਨੂੰ?
ਜੀਰੀ ਦਾ ਰੇਟ ਜਾਣੀ ਆਇਆ ਗਵਰਨਮੈਂਟ ਨੇ ਹੁਣ 2400 ਦਾ ਰੇਟ ਆ, ਫਿਰ ਉਹ ਜਿਹਾ ਸੋਕ ਸੋਕ ਸਾਲਾ ਬਹੁਤ ਖਰਚਾ ਨਿਕਲ
ਹਾਂ, ਜੀਰੀ ਆਪਣੇ 2300 ਹੋਇਆ, 2400 ਦੇ ਕਰੀਬ ਆ ਜੀਰੀ ਦਾ ਰੇਟ।
ਉਹ ਜੀ
ਜਾਂਦਾ।
ਹਾਂਜੀ ਹਾਂਜੀ,
ਤੁਹਾਨੂੰ ਮਤਲਬ ਉਹ ਹੋ ਜਾਂਦੀ ਹੈ,
ਸਮੇਂ ਕੰਡਾ ਕਾ ਢੇਰੀ ਕਰ ਦੇਣੀ ਆ, ਆਪਾਂ ਟਰਾਲੀ ਲਾਹ ਕੇ ਭਰ ਲਓ 5-4 ਕੁਇੰਟਲ ਤਾਂ ਘਟ ਜੂ।
ਬਿਲਕੁਲ। ਤੁਸੀਂ ਤਾਂ ਵਾਧੇ ਜਾਂਦੇ ਹੋ ਜੀ।
ਘਟ ਜਾਂਦੀ ਹੈ।
ਇੱਕ ਤਾਂ ਮੌਚਰ ਆ ਜਿਹੜਾ
ਹਾਂ, ਮੌਚਰ ਹੈ,
ਹਾਂ ਜੀ, ਉਹ ਵਿੱਚ ਚਲੇ ਜਾਂਦਾ।
ਤੁਹਾਡਾ, ਉਹ ਵਿੱਚ ਚਲਿਆ ਜਾਂਦਾ ਗਾ। ਸਾਡੇ ਮੌਚਰ 17 ਤੇ 16 ਤੇ ਲੈਣਾ ਗਾ।
ਲੈ ਲੈਂਦੇ ਨੇ।
ਹਾਂ, ਇਹ ਤੋਂ ਵਾਲੇ ਸਾਡੇ 25 26 ਮੌਚਰ ਜਾਂਦਾ,
ਹਾਂ,
ਹਾਂਜੀ ਹਾਂਜੀ,
ਇੰਨਾ ਫਰਕ ਆ।
ਇਹ ਤਾਂ ਬਰਾਬਰ ਹੀ ਪੈ ਜਾਂਦੀ ਹੈ ਕਹਾਣੀ, ਮਤਲਬ ਜੇ ਆਪਾਂ
ਬਹੁਤ ਫਰਕ,
ਹਾਂ, ਬਰਾਬਰ ਹੀ ਪੈਂਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਦੇਖੀਏ। ਹਾਂ, ਨੁਕਸਾਨ ਚ ਨਹੀਂ ਪੈਂਦੀ।
5-6 ਕਿਲੋ ਦਾ ਤਾਂ ਕਾਟ ਹੀ ਵੱਜ ਜਾਂਦੀ ਤੁਹਾਡੀ।
ਹੁਣ ਪੰਜਾਬ 'ਚ 15-16 ਦੀ ਜੀਰੀ ਨਿਕਲੀ ਆ, 20 ਦੀ ਨਿਕਲੀ ਆ, ਸਾਡੀ 26 ਕੁਇੰਟਲ ਜੀਰੀ ਨਿਕਲੀ ਆ।
ਅੱਛਾ,
ਹਾਂਜੀ ਹਾਂਜੀ, 25 26 ਦੀ ਔਸਤ ਪੈ ਗਈ ਸਾਰੀ, ਕਿਉਂ ਉਹ ਵੀ ਝਾੜ ਘੱਟ ਤੀ, ਨਹੀਂ 30 32 ਦਾ ਪੈ ਜਾਂਦਾ।
ਅੱਛਾ ਜੀ, ਫੇਰ ਔਸਤ ਪੈ ਗਈ। ਮੰਨ ਲਓ ਤੁਸੀਂ ਐਤਕੀ ਝਾੜ ਘੱਟ ਸੀਗਾ। ਅੱਛਾ, ਝਾੜ ਦਾ ਐਤਕੀ ਸਾਰੇ ਹੀ ਮਤਲਬ ਉਹ ਪਿਆ ਨਾ ਜੀ।
ਪੰਜਾਬ 'ਚ ਲੋਕ ਤਾਂ ਬਹੁਤ ਪਰੇਸ਼ਾਨ ਨੇ।
ਤੁਸੀਂ ਇੱਥੇ ਦਵਾਈਆਂ ਕਿੰਨੀਆਂ ਕੁ ਪਾਉਂਦੇ ਹੋ?
ਬਹੁਤ ਫਰਕ ਹੈ।
ਮਤਲਬ ਜਿੰਨੀਆਂ ਪੰਜਾਬ 'ਚ ਜਿਵੇਂ ਪਾਉਂਦੇ ਹੋ ਉਨੀ ਪਾਉਂਦੇ ਹੋ ਤੁਸੀਂ?
ਇਹ ਸਪਰੇਹਾਂ ਤਿੰਨ ਹੋ ਜਾਂਦੀਆਂ ਨੇ।
ਇਹ ਤਾਂ ਉਹੀ ਗੱਲ ਹੈ, ਤਿੰਨ ਹੀ ਹੁੰਦੀਆਂ ਝੋਨੇ ਦੇ, ਤਿੰਨ ਹੀ ਹੁੰਦੀਆਂ ਨੇ।
ਆਪਣੇ ਕਿੰਨੀਆਂ ਕੁ- ਆਪਣੇ ਜਿਵੇਂ ਆਪਣੇ ਵੀ ਤਿੰਨ ਹੀ ਹੁੰਦੀਆਂ। ਅੱਛਾ, ਕਣਕ ਤੇ ਕੀ ਹੁੰਦਾ ਹੈ?
ਝੋਨੇ ਦੇ ਤਿੰਨ ਹੋ ਜਾਂਦੇ।
ਕਣਕ ਦੇ ਤਾਂ ਜੇ ਲੋੜ ਪਏ ਤੇਲੇ ਤੂਲੇ ਦੀ, ਨਹੀਂ ਵੈਸੇ ਤਾਕ ਤੂਕ ਦੀ ਸਪਰੇਅ ਹੁੰਦੀ ਨੇ ਕਣਕ ਤੇ ਲੋੜ।
ਜ਼ਿਆਦਾ ਝੋਨੇ ਤੇ ਹੁੰਦੀ ਹੈ।
ਹਾਂ ਜੀ, ਕਣਕ ਤੇ ਸਪਰੇਅ ਨਹੀਂ ਹੁੰਦੀ।
ਕਣਕ ਦਾ ਕੱਖਾਂ ਵਾਲੀ ਹੁੰਦੀ ਆ, ਕਣਕ ਦੀ ਸਪਰੇਅ ਨਹੀਂ ਹੁੰਦੀ। ਕਣਕ ਤੇ ਕਈ ਵਾਰੀ ਜੇ ਮਾੜੀ ਰਹਿ ਜਾਵੇ।
ਇੱਥੇ ਫਿਰ ਤੁਹਾਨੂੰ ਦਵਾਈਆਂ ਦਵਾਈਆਂ ਦੀ ਆਪਣੇ ਵਾਂਗੂ ਦੁਕਾਨਾਂ ਨੇ ਵੱਡੀਆਂ?
ਹਾਂ।
ਹਾਂ ਹਾਂ, ਆਪਣੇ ਸਰਦਾਰਾਂ ਦੀ ਦੁਕਾਨਾਂ ਬਹੁਤ ਨੇ।
ਹੂੰ
ਅੱਛਾ, ਸਰਦਾਰਾਂ ਦੀਆਂ ਦੁਕਾਨਾਂ।
ਹਾਂ ਜੀ, ਪੰਜਾਬੀਆਂ ਦੀ ਫਤਿਹਗੰਜ ਜੀ।
ਹੂੰ
ਅੱਛਾ ਜੀ, ਓਕੇ ਓਕੇ, ਦਿੱਕਤ ਨਹੀਂ ਕੋਈ।
ਦੋਈਆਂ ਤਾਂ ਕੋਈ ਦਿੱਕਤ ਹੀ ਨਹੀਂ ਹੈ। ਦੋਈਆਂ ਵਾਲੇ ਤਾਂ ਸਮਾਂ ਸਾਡੇ ਕੋਲ ਆਉਂਦੇ ਨੇ,
ਹੂੰ
ਅੱਛਾ
ਕਹਿੰਦੇ ਵੀ ਸਿੱਧੀਆਂ ਮੰਗਾਇਆ ਕਰੋ।
ਹੂੰ
ਅੱਛਾ,
ਹੁਣ ਅਸੀਂ ਇੰਨੀ ਥੋੜੀ ਲੈਣੀ ਤਾਂ ਕਿੰਨੀ ਕੁ ਸਿੱਧੀ ਮੰਗਾ ਲੂ ਬੰਦਾ। ਆਹ ਚੀਜ਼
ਹੂੰ, ਉਹ ਨਹੀਂ, ਬਿਲਕੁਲ ਇਹ ਤਾਂ ਹੈ। ਮੈਂ ਹੂੰ ਹੂੰ
ਕਹਿੰਦੇ ਆ ਦੁਕਾਨ ਤੋਂ ਹੀ ਆ, ਯਾਨੀ ਪ੍ਰਚਾਰ ਕਰਨ ਆ ਜਾਂਦੇ ਨੇ ਦਵਾਈਆਂ ਵਾਲੇ ਬੜੇ, ਜਿਵੇਂ ਫੈਕਟਰੀ ਵਾਲੇ, ਜਾਣੀ ਜਿਵੇਂ ਦਵਾਈਆਂ ਜਿਹਨੇ ਤੋਂ ਇਹ ਲੈ ਕੇ ਆਉਂਦੇ ਨੇ।
ਹੂੰ ਹੂੰ। ਜੇ ਤਾਂ ਕੋਸ਼ਿਸ਼ ਹੋਈ ਫਿਰ ਤੁਹਾਡਾ ਫਾਇਦਾ ਕਰਾਂਗੇ ਅਸੀਂ ਦਵਾਈ ਦਾ, ਤੇ ਜੇ ਤਾਂ ਸਾਡਾ ਬੁੱਧਵਾਰ ਤੱਕ ਮੁੜਨ ਦਾ ਇਰਾਦਾ ਹੋਇਆ
ਅੱਛਾ ਜੀ,
ਅੱਛਾ ਜੀ,
ਫਿਰ ਤਾਂ ਮੈਂ ਪ੍ਰਿਤਪਾਲ ਨਾਲ ਗੱਲ ਕਰ ਲੂੰਗਾ, ਤੇ
ਅੱਛਾ ਜੀ,
ਆ ਜਾ ਪ੍ਰਿਤਪਾਲ, ਆ ਜਾ ਆ ਜਾ ਆ ਜਾ।
ਫਿਰ ਤਾਂ ਤੁਹਾਡਾ ਫਾਇਦਾ ਕਰ ਦਾਂਗੇ ਅਸੀਂ।
ਅੱਛਾ ਜੀ,
ਤੇ ਜੇ ਮਤਲਬ ਨਹੀਂ ਫਿਰ ਤੁਸੀਂ ਇੱਥੋਂ ਲੈਣੀ ਲੈਣੀ ਹੈ, ਫਿਰ ਥੋੜੀ ਵਾਸਤੇ ਆਉਣਾ
ਹਾਂ ਹਾਂ,
ਇਹ ਤਾਂ ਦਵਾਈਆਂ ਦਾ ਹੈ ਨਾ ਮੈਂ ਭੈਣ,
ਮੁਸ਼ਕਲ ਆ।
ਅੱਛਾ ਅੱਛਾ ਅੱਛਾ,
ਹਾਂ, ਨਹੀਂ
ਇਹਦਾ ਮੇਨ ਮਤਲਬ ਦਵਾਈਆਂ ਦਾ ਹੀ ਹੈ।
ਠੀਕ ਠੀਕ ਠੀਕ,
ਫਿਰ ਤੁਹਾਡਾ ਵੱਧ ਤੋਂ ਵੱਧ ਜਿੰਨਾ ਫਾਇਦਾ ਉਹ ਫਾਇਦਾ ਕਰਾਂਗੇ ਰੀਜਨਲ ਦਵਾਈ ਤੁਹਾਨੂੰ।
ਤਾਂ ਦਵਾਈਆਂ ਤੇ ਰੇਹ ਦੀ ਇਹਦੀ ਬਹੁਤ ਟਾਈਮ ਦੀ ਦੁਕਾਨ ਆ, ਬਹੁਤ ਪੁਰਾਣਾ।
ਅੱਛਾ ਠੀਕ ਹੈ।
ਹੂੰ ਹੂੰ
ਉਹ ਤਾਂ ਹੁਣ ਉਹਨਾਂ ਦਾ ਕਮਿਸ਼ਨ ਲੈਣਾ ਹੀ ਲੈਣਾ। ਦੇਖੋ ਹੁਣ ਤੁਸੀਂ ਦੁਕਾਨ ਕਰੀ ਠੀਕ ਆ।
1982 ਦਾ ਕੰਮ ਆ ਜੀ ਆਪਣਾ ਖਾਦ ਦਾ।
ਬਹੁਤ ਸਮਾਂ ਹੋ ਗਿਆ। ਤੇ
ਅੱਜ ਤਾਂ ਕੁਝ ਹੋਰ ਗੱਲ ਆ, ਉਦੋਂ ਇਕੱਲੇ ਆਪਣੇ ਪੰਜਾਬ ਐਗਰੋ ਕੋਲੇ DAP ਹੁੰਦਾ ਸੀ। ਮੈਂ ਮਤਲਬ ਪੰਜ ਪੰਜ ਗੱਡੀਆਂ ਉਹਨਾਂ ਟਾਈਮਾਂ ਦੇ ਵਿੱਚ ਵੀ ਕਦੇ ਥੈਲਾ ਦੁਕਾਨ 'ਚ ਲਾਉਣਾ ਹੀ ਨਹੀਂ ਮਿਲਿਆ। ਬਾਹਰੋਂ ਬਾਰੀ ਪੰਜ ਪੰਜ ਗੱਡੀਆਂ ਐਂ ਵੀ ਲਾਈਨ 'ਚ ਲਾ ਕੇ ਬਾਹਰੋਂ ਬਾਹਰ ਟਰਾਲੀਆਂ ਭਰ ਦਿੰਦੇ ਸੀ, ਬਾਹਰੋਂ ਭਰ ਦਿੰਦੇ।
ਅਸੀਂ ਵੀ ਰਿਓ ਦੀ ਗੱਡੀ ਵੀ ਕਰਾ ਲੈਂਦੇ, ਰਖਾ ਲੈਂਦੇ ਹਾਂ। ਜਿਵੇਂ
ਅੱਛਾ ਜੀ,
ਬਿਲਕੁਲ।
ਕਈ ਵਾਰ ਯੂਰੀਏ ਦੀ ਵੱਧ ਲੋੜ ਪੈ ਗਈ, ਉਹ
ਹਾਂਜੀ ਹਾਂਜੀ ਹਾਂਜੀ, ਝੋਨੇ
ਹੁਣ ਨਹੀਂ ਮਿਲਦੇ।
ਕਹਿਤਾ ਇੱਥੇ ਹੀ ਲਾਹ ਜਾਂਦੇ ਨੇ,
ਤਾਂ ਲੱਗ ਹੀ ਜਾਂਦਾ ਜੀ, ਬਿਲਕੁਲ।
ਓਕੇ
ਲਾ ਲੈਂਦੇ ਹਾਂ। ਕਈ ਵਾਰ ਉੱਥੋਂ ਚੱਕ ਲਿਆਉਣਾ, ਟਰਾਲੀ ਲੈ ਜਾਣੀ, ਜਦੇ ਲੈਂਦੀ ਲੈਂਦੀ ਉਹ ਟਰਾਲੀ 'ਚ ਪਵਾ ਲੈਣੀ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਓਕੇ ਓਕੇ।
ਇਹ ਵੀ ਕੋਈ ਗੱਲ ਨਹੀਂ ਹੈ।
ਤੇ ਤੁਸੀਂ ਸਕੂਲ ਕਿੱਥੇ ਦੱਸਦੇ ਤੇ ਪ੍ਰਿਤਪਾਲ, ਕਿੱਥੇ ਕਿੰਨੇ ਸਕੂਲ ਇੱਥੇ ਤੁਹਾਨੂੰ ਫਿਰ ਬੱਚਿਆਂ ਨੂੰ ਪੜ੍ਹਾਈ ਦੀ ਕੋਈ ਦਿੱਕਤ ਨਹੀਂ?
ਇੱਥੇ ਫਤਿਹਗੰਜ ਵੀ ਹੈਗਾ ਜੀ, ਫਰੀਦਪੁਰ ਜਾਂਦੇ ਨੇ ਬੱਚੇ ਸਾਡੇ ਪੜ੍ਹਨ ਜੀ।
ਅੱਛਾ,
ਇੱਥੋਂ 20 ਕਿਲੋਮੀਟਰ ਦੂਰ ਆ ਜੀ, 20।
ਇੱਥੋਂ ਬੱਸ ਲੈ ਜਾਂਦੀ ਹੈ।
ਵਧੀਆ ਨੇ ਮਤਲਬ ਸਕੂਲ ਆਪਣਾ, ਜਿਵੇਂ ਆਪਣੇ ਪੰਜਾਬ ਦੇ ਸਕੂਲ ਨੇ ਉਹੋ ਜਿਹੇ ਨੇ?
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਉਵੇਂ ਨੇ।
ਪੰਜਾਬੀ ਵੀ ਹੈਗੀ ਹੈ?
ਹਾਂਜੀ ਹਾਂਜੀ, ਪੰਜਾਬੀ ਨਹੀਂ ਹੈਗੀ ਜੀ।
ਅੱਛਾ,
ਪੰਜਾਬੀ ਨਹੀਂ ਇੱਥੇ ਪੜ੍ਹਾਉਂਦੇ ਨੇ ਬਸ ਉਹ।
ਨਹੀਂ ਨਹੀਂ, ਹਿੰਦੀ ਆ ਜੀ, ਹਿੰਦੀ ਇੰਗਲਿਸ਼।
ਹਿੰਦੀ। ਹਿੰਦੀ।
ਨਾ ਮੀਡੀਅਮ ਤਾਂ ਇੰਗਲਿਸ਼, ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਤਾਂ ਮੀਡੀਅਮ ਇੰਗਲਿਸ਼ ਹੀ ਹੋਣਾ ਆਪਣੇ ਵਾਂਗੂ।
ਹਾਂਜੀ, ਯਾਰ ਹਿੰਦੀ ਤੇ ਅੰਗਰੇਜ਼ੀ ਓ ਆ ਪੜ੍ਹਾਉਂਦੇ ਜੀ ਉਰੇ।
ਹਿੰਦੀ ਤੇ। ਅੱਛਾ, ਇੱਕ ਚੀਜ਼ ਮਤਲਬ ਜੀ ਜਿਹੜੀ ਜਿਵੇਂ ਖਾਸ ਤੌਰ ਤੇ ਅਸੀਂ ਯੂਪੀ ਚ ਅੱਗੇ ਨਾ ਯੂਪੀ ਦਾ ਨਾਂ ਲੈ ਕੇ ਅਸੀਂ ਡਰ ਜਾਂਦੇ ਹੁੰਦੇ ਵੀ ਯੂਪੀ ਜਾਣਾ, ਉੱਥੇ ਸਾਲਾ ਕ੍ਰਾਈਮ ਬਹੁਤ ਜ਼ਿਆਦੇ ਆ।
ਹਾਂਜੀ।
ਮੰਨ ਲਓ ਤੂੰ ਅਗਵਾ ਦੀਆਂ, ਕਤਲਾਂ ਦੀਆਂ ਅੱਗੇ ਬਹੁਤ ਵਾਰਦਾਤਾਂ ਹੁੰਦੀਆਂ ਹੁੰਦੀਆਂ।
ਹਾਂ, ਅੱਗੇ ਹੁੰਦੀਆਂ ਸੀ।
ਹੁਣ ਕਿਵੇਂ ਆ ਇੱਥੇ ਮਤਲਬ?
ਨਾ ਨਾ, ਹੁਣ ਇਹੋ ਜਿਹੀ ਕੋਈ ਗੱਲ ਨਹੀਂ, ਨਾ ਜਮਾਂ ਹੀ ਨਹੀਂ।
ਵੀ ਨਹੀਂ ਕੋਈ ਇਹੋ ਜਿਹੀ ਗੱਲ ਬਿਲਕੁਲ। ਇਹ ਜੋਗੀ ਦੀ ਸਰ ਪੰਜਾਬ ਦੇ ਵਿੱਚ ਤਾਂ ਜੀ ਹੁਣ
ਅਜੇ ਪੰਜਾਬ 'ਚ ਹੈਗੀਆਂ ਨੇ।
ਪੰਜਾਬ ਤੋਂ ਬਹੁਤ ਜ਼ਿਆਦਾ ਜੀ।
ਹਾਂ ਜੀ, ਹੁਣ ਪੰਜਾਬ 'ਚ ਕੰਮ ਵੱਧ ਗਿਆ, ਇੱਥੇ ਨਹੀਂ ਹੈਗਾ।
ਤੁਹਾਨੂੰ ਪੰਜਾਬ 'ਚ ਤਾਂ ਇੱਥੇ ਬਿਲਕੁਲ ਹੀ ਮਤਲਬ ਕੋਈ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਕੋਈ ਡਰ ਨਹੀਂ ਲੱਗਦਾ?
ਨਾ ਨਾ, ਬਿਲਕੁਲ ਨਾ ਨਾ, ਕਦੇ ਇਕੱਲੇ ਹੀ ਰਹੇ ਨੇ ਹੁਣ ਪ੍ਰਿਤਪਾਲ ਤੇ ਅਸੀਂ ਸਾਰਾ ਪੰਜਾਬ ਗਏ ਹੋਏ ਸੀ ਸਾਰਾ ਪਰਿਵਾਰ।
ਬਿਲਕੁਲ ਹੀ ਮਤਲਬ। ਅੱਛਾ ਜੀ, ਕੋਈ ਮਤਲਬ ਇਹੋ ਜਿਹੀ ਗੱਲ ਨਹੀਂ।
ਨਾ ਨਾ, ਕੋਈ ਹੈ
ਇਹ ਜ਼ਿਆਦਾ ਮਤਲਬ ਜੋਗੀ ਦੇ ਆਉਣ ਤੋਂ ਬਾਅਦ ਜ਼ਿਆਦਾ ਹੋ ਗਿਆ, ਸੁਧਾਰ ਕੀਤਾ ਨਾ, ਅਸੀਂ ਵੀ ਸੁਣਦੇ ਹੁੰਦੇ ਹਾਂ।
ਹਾਂ, ਜੋਗੀ ਨੇ ਇਹ ਕੰਮ ਦਾ ਬਹੁਤ ਸੁਧਾਰ ਕਰਿਆ, ਇਹ ਕੰਮ ਦਾ ਤਾਂ ਬਹੁਤ ਸੁਧਾਰ ਕਰਿਆ।
ਮਤਲਬ ਐਕਚੁਅਲੀ ਦੇਖੋ, ਗੱਲ ਇਹ ਆ ਵੀ ਹੁਣ ਕਰਨ ਨੂੰ ਤਾਂ ਪੰਜਾਬ 'ਚ ਵੀ ਬਥੇਰਾ ਇਹੋ ਜਿਹੇ ਮੁਕਾਬਲੇ ਕਰਦੇ ਨੇ ਜਾਂ ਹੋਰ ਕਰਦੇ ਨੇ, ਇਹ ਰੀਤ ਆ ਜੋ ਹਾਂ, ਇੱਥੇ ਇਹਨਾਂ ਨੇ ਜਾਨੀ ਸੁਧਾਰ ਕਰਤਾ।
ਇਹ ਰੀਅਲਟੀ ਹੈ, ਇੱਥੇ ਰੀਅਲਟੀ ਹੈ। ਕਰਤਾ।
ਉੱਥੇ ਹੁਣ ਆਪਣੇ ਮੰਨ ਲਓ ਤੁਸੀਂ ਪਤਾ ਨਹੀਂ ਤਾਂ ਰੱਬ ਜਾਣੇ ਭਾਈ, ਜਿਵੇਂ ਕਹਿੰਦੇ ਨੇ ਜਾਲੀ ਮੁਕਾਬਲੇ ਕਰਨੇ ਜਾਂ ਲੱਤਾਂ 'ਚ ਗੋਲੀਆਂ ਮਾਰਤੀਆਂ, ਕੀ ਕਰਤਾ, ਪਰ ਇੱਥੇ ਤਾਂ ਜਾਨੀ ਇਹਨੇ ਤਾਂ ਸੁਧਾਰ ਕਰਕੇ ਦਿਖਾਤਾ ਯੂਪੀ 'ਚ ਨਾ।
ਦਿਖਾਤਾ ਜੀ, ਪੂਰਾ ਦਿਖਾਤਾ।
ਇਹਨੇ ਮਤਲਬ ਕੋਸ਼ਿਸ਼
ਇਹ ਤਾਂ ਜੇ ਕੋਈ
ਵੱਡੀ ਗੱਲ ਹੈ।
ਕੀਤੀ ਹੈ।
ਉੱਠਦਾ ਵੀ ਨਹੀਂ ਨਾ, ਉਹਨੂੰ ਬਚਦਾ ਨਹੀਂ ਜਾਣੀ।
ਹਾਂਜੀ।
ਬਖਸ਼ਦਾ ਨਹੀਂ।
ਨਹੀਂ, ਇਹਦੀ ਵੀਡੀਓ ਸੁਣਦੇ ਜੀ, ਇਹ ਕਹਿੰਦਾ ਕਿ ਵੀ ਜਾਂ ਤਾਂ ਤੁਸੀਂ ਮੁੱਖ ਧਾਰਾ 'ਚ ਆ ਜਾਓ, ਨਹੀਂ ਫਿਰ ਰਾਮ ਨਾਮ ਸੱਤ।
ਹਾਂ ਜੀ,
ਇਹ ਤਾਂ ਦੋ ਗੱਲਾਂ ਨਹੀਂ ਇਹਦੀਆਂ।
ਇਹ ਵੀ ਗੱਲ ਨਹੀਂ, ਪੰਜਾਬੀਆਂ ਦੀ ਮਦਦ ਨਹੀਂ ਕਰਦਾ, ਪੰਜਾਬੀਆਂ ਦੀ ਪੂਰੀ ਕਰਦਾ।
ਕਰਦਾ ਮਦਦ ਹੈ ਨਾ ਜੀ। ਔਰ ਸਾਨੂੰ ਵੀ ਇੱਥੇ ਲੱਗਿਆ ਜਾਨੀ ਲੋਕਾਂ ਨਾ ਕਿ
ਹਾਂ, ਉਸ ਨੇ ਖਲਊ ਬਾਹਰ ਦੀ ਸਵਾਰੀ ਆਪ ਚੱਕੀ ਤੇ ਨੇ ਗੁਰਦੁਆਰੇ ਦੀ ਜਾਣੀ ਪੂਰੀ ਵਾਸਤ ਕਰ ਰੱਖਦਾ ਹੈ ਜੀ, ਗੱਲ ਨਹੀਂ ਹੈ।
ਹਾਂ ਬਿਲਕੁਲ।
ਆਪਣੇ ਪੰਜਾਬੀ ਇਸ ਚੀਜ਼ ਦਾ ਮੰਨਦੇ ਨੇ ਮਾਣ ਮਤਲਬ ਵੀ।
ਮੰਨਦੇ ਨੇ, ਕਿਉਂ ਨਹੀਂ ਹੈ ਮੰਨਣਗੇ ਜਦ
ਹਾਂ,
ਬਾਕੀ ਸੰਨਿਆਸੀ ਵੀ ਹੈ ਜੀ, ਸੰਨਿਆਸੀ ਲੋਕ ਰੱਬ ਨਾਲ ਜੁੜਿਆ ਵੀ ਹੋਇਆ ਹੈਗਾ।
ਮਦਦ ਕਰਦਾ ਹੁਣ। ਨਹੀਂ ਸਾਰੇ
ਦੇਖੋ ਐਕਚੁਅਲੀ ਅਸੀਂ ਬ੍ਰਦਰ ਕੋਈ ਵੀ ਗੱਲ ਇਹ ਨਾ ਸਮਝੇ ਵੀ ਅਸੀਂ ਕੋਈ ਬੀਜੇਪੀ ਦੀ ਮਦਦ ਕਰਦੇ ਹਾਂ। ਅਸੀਂ ਜੋ ਰੀਅਲਟੀ ਹੈ ਮਤਲਬ ਉਹ ਦੱਸਣ ਦੀ, ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਭਾਈ ਵਾਕਈ ਜੋ ਅਸਲੀਅਤ ਹੈਗੀ ਹੈ ਤੇ ਉਹ, ਕਿਉਂਕਿ ਦੇਖੋ ਜਿਹੜਾ ਆਪਾਂ ਨੇ ਜਿੱਥੇ ਰਹਿਣਾ, ਹਾਂ ਜਿੱਥੇ ਰਹਿਣਾ ਗਾ ਉੱਥੇ ਤੁਹਾਨੂੰ ਇਹ ਸਭ ਤੋਂ ਪਹਿਲੀ ਮੰਗ ਆਪਣੀ ਉਹ ਆ ਵੀ ਭਾਈ ਆਪਾਂ ਸ਼ਾਂਤੀ ਨਾਲ ਰਹਿ ਸਕਦੇ ਹੋਈਏ।
ਬਿਲਕੁਲ ਬਿਲਕੁਲ, ਇੱਥੇ ਕੋਈ ਪਾਰਟੀ ਦਾ ਤਾਂ ਹੈ ਹੀ ਨਹੀਂ ਗਾ ਮੁੱਦਾ। ਇੱਥੇ ਇੱਕ ਵੱਡੀ ਗੱਲ ਆ ਗੁਰਮੀਤ ਸਿੰਘ ਵੀ ਰਾਜਾ ਕਿਹੋ ਜਿਹਾ ਇੱਥੇ ਦਾ। ਆਪਾਂ ਜੋ ਗੱਲ ਕਰਦੇ ਵੀ ਇੱਥੇ ਦਾ ਰਾਜ ਭਾਗ ਕਹੀ ਆ, ਇਹ ਗੱਲ ਕਰ ਰਹੇ।
ਹਾਂ, ਨੈਚੁਰਲ, ਹਾਂ ਬਿਲਕੁਲ ਬਿਲਕੁਲ, ਇਹ ਤਾਂ ਹੈ। ਚਲੋ ਖੈਰ ਜੀ।
ਅੱਗੇ ਤਾਂ ਜਾਂ ਪਹਿਲਾਂ ਜ਼ਿਆਦਾ ਆਇਆ ਜਦ ਮਾਹੌਲ ਬਹੁਤ ਖਰਾਬ ਸੀ।
ਹਾਂ, ਉਦੋਂ ਮਤਲਬ ਤੁਸੀਂ ਸਮਝ ਲਓ ਆ ਗਏ ਦੱਸਦੇ ਸੀ 95 ਦੇ ਲਵੇਲਾਂ, 94 95 ਚ ਨਾ,
ਹਾਂ ਜੀ, ਅਸੀਂ 95 ਤੇ ਆਏ ਹਾਂ, 94 ਦੇ ਮੰਨ ਲਓ 95 ਦੇ 94 ਜ਼ਮੀਨ ਦਿੱਤੀ, 95 ਚ ਆ ਗਏ ਸੀ।
ਉਦੋਂ ਹੀ ਅਸੀਂ ਗੇੜਾ ਮਾਰਿਆ ਤੇ ਉਦੋਂ ਵਾਕਈ ਮਾਹੌਲ ਉਦੋਂ ਡਰ ਲੱਗਦਾ ਸੀਗਾ।
ਉਦੋਂ ਜਾਣੀ ਮਾਹੌਲ ਖਰਾਬ ਹੁੰਦਾ ਸੀ। ਪਰ ਸਾਡੇ ਕੋਲ ਤਾਂ ਕੁਛ ਨਹੀਂ ਖਰਾਬ ਹੋਇਆ ਸੀ, ਬੰਦੇ ਵੱਧ ਹੀ ਜ਼ਿਆਦਾ, ਪੰਜ ਸੱਤ ਬੰਦੇ ਇਹਨਾਂ ਦੇ ਸੀ, ਪੰਜ ਸੱਤ ਇਹਨਾਂ ਦੇ ਸੀ, ਪੰਜ ਚਾਰ ਸਾਡੇ ਸੀਗੇ।
ਹਾਂ ਅਸਲ ਓਕੇ ਓਕੇ ਓਕੇ। ਆਹੋ ਚਲੋ ਖੈਰ ਇਹ ਤਾਂ ਆਪਣੀ ਪੰਜਾਬੀਆਂ ਦੀ ਪਹਿਲਾਂ ਤੋਂ ਇਹ ਰਹੀ ਆ ਵੀ ਭਾਈ ਖੇਤਾਂ ਖੂਤਾਂ 'ਚ ਵੀ ਰਹਿੰਦੇ ਨੇ ਤਾਂ ਧੜੱਲੇ ਨਾਲ ਰਹਿੰਦੇ ਰਹੇ ਨੇਗੇ।
ਹਾਂ ਜੀ, ਹਾਂ, ਡਾਕਟਰ ਕੇ ਸਾਡੀ ਗੋਲੀ ਵੀ ਚੱਲ ਗਈ ਸੀ ਇੱਕ ਵਾਰ, ਪਰ ਅਸੀਂ ਦਬੇ ਨਹੀਂ।
ਅੱਛਾ ਜੀ,
ਜੇ ਅਸੀਂ ਦਬ ਜਾਂਦੇ ਫਿਰ ਉਹਨਾਂ ਦਾ ਹੈਵੀ ਹੋ ਗਏ, ਫਿਰ ਡਰਾ ਲੈਂਦੇ।
ਫੇਰ ਡਰਾ ਲੈਂਦੇ, ਫੇਰ ਡਰਾ ਲੈਂਦੇ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂ ਜੀ।
ਪਰ ਜੀ ਐਕਚੁਅਲੀ ਸਭ ਤੋਂ ਵੱਡੀ ਗੱਲ ਕੀ ਆ ਨਾ, ਜਦੋਂ ਇਹਨਾਂ ਲੋਕਾਂ ਨੂੰ ਸਰਕਾਰ ਦੀ ਸਹਿ ਮਿਲਦੀ ਆ, ਮਤਲਬ ਉੱਪਰੋਂ ਪਤਾ ਹੁੰਦਾ ਉਹਨਾਂ ਨੂੰ। ਦੇਖੋ ਆਪਾਂ ਚਲੋ ਫਿਰ ਮੈਂ ਪਾਰਟੀਬਾਜ਼ੀ ਦੀ ਤਾਂ ਗੱਲ ਕਰਦਾ, ਕਈ ਸਾਨੂੰ ਕਹਿਣ ਲੱਗ ਜਾਂਦੇ ਨੇ ਖਬਰ ਨਹੀਂ ਤੁਸੀਂ ਕਿਸੇ ਪਾਰਟੀ ਦੀ ਮਦਦ ਕਰਦੇ ਹੋ। ਜਾਦਵਾਂ ਵੇਲੇ ਮੰਨ ਲਓ ਤੁਸੀਂ ਉਦੋਂ ਸਹਿ ਦਿੰਦੇ ਸੀਗੇ ਜੀ ਉਹ ਮਾੜੇ ਅਨਸਰਾਂ ਨੂੰ ਵਿੱਚ, ਮਤਲਬ ਉਦੋਂ ਦੇ ਕਿਉਂ ਆਪਾਂ ਤਾਂ ਖਬਰਾਂ ਖਬਰਾਂ ਪੜ੍ਹ ਕੇ ਦੇਖਦੇ ਰਹਿੰਦੇ ਸੀਗੇ।
ਤੇ
ਜੇ ਸਰਕਾਰਾਂ ਜਦੋਂ ਉਹਨਾਂ ਨੂੰ ਪਤਾ ਲੱਗ ਜਾਏ ਭਈ ਉੱਪਰੋਂ ਸਹਿ ਮਿਲਣੀ ਨਹੀਂ, ਸਾਨੂੰ ਸਜ਼ਾ ਮਿਲੂਗੀ, ਫਿਰ ਆਟੋਮੈਟਿਕ ਹੀ ਮਤਲਬ ਉਹ ਡਰਨ ਲੱਗ ਜਾਂਦੇ ਨੇ।
ਸਹੀ ਗੱਲ।
ਤੇ ਬਾਕੀ ਮਤਲਬ ਖੈਰ
ਤੁਹਾਡੀ ਲੜਾਈ ਕਿਸ ਕਾਰਨ ਕਰਕੇ ਹੋਈ ਸੀ?
ਸਾਡੇ ਇੱਥੇ ਡੰਗਰ ਲੈ ਕੇ ਆ ਗਏ ਜੀ, ਕਾਲਾ ਪਾਉਂਦਾ ਸੀ।
ਅੱਛਾ ਅੱਛਾ।
ਇਹ ਕਹਿੰਦਾ ਵੀ ਬਾਹਰ ਕੱਢ ਲਓ, ਇਹ ਜ਼ਮੀਨ ਵਾਹੁਣੀ ਆ।
ਹਾਂ
ਹੂੰ
ਤੇ ਉਹ ਥੋੜੀ ਧਮਕੀ ਧਮਕੀ ਦੇਣ ਲੱਗ ਗਏ ਸੀ ਬੰਦੇ ਬਾਤੀ ਤੇ ਸਾਲਿਆਂ ਦੇ ਬਾਹਾਂ ਮੂੰਹ ਟੁੱਟ ਗਈਆਂ ਸੱਤ ਇੱਕ ਦੋ ਦੀਆਂ।
ਅੱਛਾ ਅੱਛਾ ਅੱਛਾ, ਹੈਗੇ ਤੇ ਇੱਧਰ ਲਈ।
ਹਾਂ, ਫਿਰ ਕੇਸ ਵੀ ਚੱਲਿਆ ਥੋੜਾ ਬਹੁਤਾ ਚਿਰ। ਹਾਂ, ਹੈਗੇ ਇਹਦੀ ਇੱਧਰਲੇ। ਉਹਨਾਂ ਨੂੰ ਜਦ ਪਤਾ ਨਹੀਂ ਵੀ ਇਹਨਾਂ ਨੇ ਭੱਜ ਡਰ ਜਾਣਾ।
ਓਕੇ ਓਕੇ, ਡਰ ਜਾਣਾ, ਹਾਂ।
ਹਾਂ,
ਉਹ ਤਾਂ ਕਹਿੰਦੇ ਸੀ ਵੀ ਤੂੰ ਡਰ ਜਾਣਾ, ਹੁਣ ਤੁਸੀਂ ਔਖੇ ਹੋ ਜਾਓਗੇ ਜੇ ਆ ਉਹ ਅਸੀਂ ਅੜੇ ਰਹੇ।
ਅਰੇ ਨਹੀਂ ਨਹੀਂ, ਬਿਲਕੁਲ ਬਿਲਕੁਲ।
ਵਧੀਆ ਰਿਹਾ, ਪਰਵਾਹ ਨਹੀਂ ਮੰਨੀ।
ਹਾਂ, ਪਰਵਾਹ ਨਹੀਂ ਮੰਨੀ।
ਜ਼ਮੀਨ ਸੀ ਸਾਡੀ 90 ਵਿੱਘੇ ਉਹ ਪਿੰਡ ਦੇ ਵਿੱਚ, ਇਹਨਾਂ ਨਾਲ ਗੋਲੀ ਚੱਲੀ 90 ਵਿੱਘੇ, ਅਸੀਂ ਛੱਡੀ ਥੋੜਾ ਕਰਦੇ ਰਹੇ ਹਾਂ।
ਅੱਛਾ ਜੀ, ਓਕੇ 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 ਓਕੇ,
ਹਾਂ,
ਵਧੀਆ
ਨਹੀਂ ਬਹੁਤ ਵਧੀਆ।
ਪਰ ਰਹੇ ਆਪਣਾ ਢੰਗ ਨਾਲ।
ਵਧੀਆ।
ਤੁਸੀਂ ਅੱਛਾ ਇਹਨਾਂ ਦਾ ਘਰ ਇਹ ਵੱਖਰਾ ਨਾ?
ਹਾਂ, ਇਹਨਾਂ ਦਾ ਆ ਜਾਣੀ ਹੈ ਤਾਂ ਇਕੱਠੇ ਹੀ ਆ ਜੀ।
ਓਕੇ ਓਕੇ ਓਕੇ, ਉਹ ਇਕੱਠੇ ਮਤਲਬ, ਹਾਂ ਠੀਕ ਹੈ ਠੀਕ ਹੈ।
ਹਾਂ ਜੀ, ਹਾਂ ਜੀ, ਰਿਸ਼ਤੇਦਾਰ ਆ।
ਆਪਸ ਵਿੱਚ ਹੀ ਰਿਸ਼ਤੇਦਾਰ ਨੇ।
ਅੱਛਾ, ਰਿਸ਼ਤੇਦਾਰ ਹੋਣਗੇ।
ਹਾਂ ਜੀ, ਹਾਂ ਜੀ,
ਇਹ ਮੈਂ ਪ੍ਰਿਤਪਾਲ ਦਾ ਮਾਮਾ ਹਾਂ।
ਅੱਛਾ, ਵੈਰੀ ਗੁੱਡ, ਠੀਕ ਹੈ ਠੀਕ ਹੈ, ਫਿਰ ਤਾਂ ਮੇਨ ਖਾਸ ਰਿਸ਼ਤੇਦਾਰੀ ਆ ਗਈ।
ਵੈਰੀ ਗੁੱਡ।
ਹਾਂ ਜੀ, ਹਾਂ ਜੀ,
ਚਲੋ ਖੈਰ, ਸਾਨੂੰ ਬਹੁਤ ਵਧੀਆ ਲੱਗਿਆ ਜੀ। ਅਸੀਂ ਤਾਂ ਦੇਖੋ ਐਕਚੁਅਲੀ ਬਾਕੀ ਤਾਂ ਚਲੋ ਜਿਵੇਂ ਕਹਿੰਦੇ ਨੇ ਉਹ ਦਾਣੇ ਪਾਣੇ ਦਾ ਉਹ ਹੁੰਦਾਗਾ।
ਹਾਂ ਜੀ, ਇਹ ਤਾਂ
ਮੈਂ ਤਾਂ ਪ੍ਰਿਤਪਾਲ ਨਾਲ ਗੱਲ ਹੋਈ ਸੀ ਮੇਰੀ ਕਿਤੇ ਉਦੋਂ, ਆਹੀ ਮੇਰੀ ਐਡ ਵੂਡ ਦੇਖ ਕੇ ਨੇ ਗੱਲ ਕਰੀ, ਮੈਂ ਉਦੋਂ ਬਾਅਦ ਪਰ ਤੁਹਾਡੇ ਨਾਲ ਸੰਬੰਧ ਬਣਨੇ ਸੀਗੇ ਤੇ ਹੁਣ ਸਾਨੂੰ ਇੱਥੇ ਆਉਣਾ ਐ ਲੱਗਦਾ ਹੀ ਨਹੀਂ ਹੈਗਾ ਵੀ
ਹਾਂ ਹਾਂ
ਵੀ ਅਸੀਂ ਬਗਾਨੇ ਥਾਵੇਂ ਆਏ ਹੋਏ ਆ,
ਅਸੀਂ ਬਗਾਨੇ ਥਾਵੇਂ
ਇਹ ਸਹੀ ਗੱਲ ਆ।
ਅਸੀਂ ਆਪਣੇ ਘਰ ਵਾਂਗੂ ਆ ਜਾਂਦੇ ਹਾਂ।
ਆਏ ਹਾਂ।
ਨਹੀਂ ਆਇਆ ਨਾ, ਹੁਣ ਅਸੀਂ ਪੰਜਾਬ ਗਏ, ਸਾਡਾ ਉੱਥੇ ਜੀ ਨਹੀਂ ਲੱਗਿਆ, ਉਹਨੂੰ ਭੱਜੇ।
ਭੱਜਿਆ।
ਹਾਂ
ਨਹੀਂ ਨਹੀਂ, ਬਿਲਕੁਲ
ਫਿਰ ਬਾਕੀ ਜਿੱਥੇ ਆਪਣਾ ਰੁਜ਼ਗਾਰ ਹੁੰਦਾ ਅਗਲਾ ਭੱਜਦਾ ਉੱਥੇ।
ਨਹੀਂ, ਨੇਚਰਲੀ
ਬਿਲਕੁਲ। ਆਹ ਨੂੰ ਜਾਨਵਰ ਭੱਜਦਾ ਜੀ ਆਪਦੇ ਨੂੰ,
ਹਾਂ ਜੀ, ਹਾਂ ਜੀ,
ਹਾਂ।
ਇਹ ਤਾਂ ਕੁਦਰਤੀ ਗੱਲ ਆ, ਜਿੱਥੇ ਰਹਿਣਾ ਉਹੀ ਜਿਹੀ ਉਹੀ ਪਸੰਦ ਲੱਗਦਾ।
ਸਾਨੂੰ
ਹਾਂ ਜੀ, ਉਹੀ ਚੰਗਾ ਲੱਗਦਾ।
ਮੈਂ ਖਾਸ
ਤਾਂ ਰਿਸ਼ਤੇਦਾਰੀਆਂ
ਆਪਣੇ ਕੈਨੇਡਾ ਅਮਰੀਕਾ ਦੇ ਬੱਚੇ
ਤੌਰ ਤੇ ਇੱਕ ਗੱਲ
ਸਾਡੀਆਂ ਸਭ ਪੰਜਾਬ 'ਚ ਨੇ,
ਉਹਦੇ ਵਾਪਸ ਨਹੀਂ ਬਣਦੇ। ਹਾਂਜੀ
ਹੂੰ ਹੂੰ
ਇੱਕ ਅੜਿਆ ਮਹੀਂ ਆ ਗਏ ਤੇ ਹਾਂ,
ਹਾਂ
ਹਾਂ, ਨਹੀਂ ਫਿਰ ਵਧੀਆ ਹੀ ਰਹੇ ਤੁਸੀਂ, ਵਧੀਆ ਹੀ ਰਹੇ ਜੇ ਦੇਖਿਆ ਜਾਵੇ।
ਸਿੱਧੀ ਗੱਲ। ਹਾਂ, ਵਧੀਆ ਰਹੇ। ਹੁਣ ਤਾਂ ਅਸੀਂ ਉਹਨਾਂ ਨਾਲੋਂ ਪੰਜਾਬ ਵਾਲਿਆਂ ਨੂੰ ਕਿਤੇ ਅੱਗੇ ਹਾਂ।
ਹਾਂ, ਤਾਂ ਕਿਤੇ ਅੱਗੇ ਹੋਣਗੇ। ਹੁਣ ਤੁਸੀਂ ਦੇਖੋ, ਮਤਲਬ ਇਹ ਗੱਲ ਸੋਚ ਕੇ ਦੇਖੋ, ਜਿਹੜੇ ਹੁਣ ਮੰਨ ਲਓ ਤੁਸੀਂ ਜਿਵੇਂ ਕਹਿੰਦੇ ਨੇ ਨਹੀਂ ਕੋਈ ਫੈਸਲਾ ਲੈ ਸਕਿਆ, ਉਹ ਅੱਜ ਘਾਟੇ 'ਚ ਗਏ ਤੇ ਤੁਸੀਂ ਵਧੀਆ ਰਹਿ ਗਏ।
ਇਹਨੇ ਸਹੀ ਗੱਲ ਦੱਸੀ ਹੈ। ਹਾਂ, ਉਹ ਵਧੀਆ ਰਹੇ, ਬਸ ਇਹ ਵਧੀਆ ਰਹਿ ਕੇ ਅੜੇ ਰਹੇ।
ਹਾਂ ਹਾਂ, ਅੜੇ ਰਹੇ। ਹਾਂਜੀ ਹਾਂ,
ਜੇ ਵੀ ਜਦ ਡਰ ਕੇ ਜਦ ਭੱਜ ਜਾਂਦੇ ਤਾਂ ਖਾਲੀ ਸੀ, ਜਦ ਕੁਛ ਨਹੀਂ ਸੀ
ਦੇਖੋ ਇਹ ਤਾਂ ਜੀ
ਫਿਰ ਤੁਹਾਡੇ ਪੱਲੇ ਵੀ ਨਹੀਂ ਕੁਝ ਪੈਣਾ ਜੀ,
ਬਣਨਾ।
ਹੂੰ ਹੂੰ
ਹਾਂ ਜੀ, ਕੋਈ ਪੈਣਾ ਹੀ ਨਹੀਂ ਸੀ।
ਜ਼ਮੀਨ ਨਹੀਂ ਤੇ ਵਿਕਣੀ ਤੁਹਾਡੀ।
ਇਹ ਤਾਂ ਜੀ ਇੱਕ ਮਤਲਬ ਦੇਖੋ ਤੁਹਾਨੂੰ ਕਿਸੇ ਵੀ
ਨਾ ਜੀ ਨਾ,
ਸਾਡਾ ਜਿਹੜਾ ਹੁਣ ਅਸੀਂ ਫਿਰਦੇ ਹਾਂ, ਅਸੀਂ ਇਸੇ ਕੰਮ ਮਗਰ ਫਿਰਦੇ ਹਾਂ, ਜਿਹੜੇ ਅਸੀਂ
ਗੱਲ
ਸਹੀ ਗੱਲ ਆ।
ਫਿਰ ਰਹੇ ਹਾਂ, ਅਸੀਂ ਇਸੇ ਕੰਮ ਮਗਰ ਫਿਰਦੇ ਹਾਂ।
ਹੁਣ ਅਸੀਂ ਵੀ ਹਾਂ, ਸਾਨੂੰ ਇਹੀ ਆ ਵੀ ਭਾਈ ਚਲੋ ਆਪਾਂ ਮਤਲਬ ਚਲੋ ਕਿਸੇ ਦੀ ਮਦਦ ਵੀ ਹੋ ਜੂਗੀ,
ਮੁੰਡੇ ਦੀ ਡੈਥ ਹੋ ਗਈ, ਅਸੀਂ ਮਗਰ ਤੁਰੇ ਫਿਰਦੇ ਹਾਂ।
ਹਾਂਜੀ,
ਨਾਲ ਇਹ ਵੀ ਆ ਵੀ ਭਾਈ ਠੀਕ ਹੈ, ਜੇ ਫੈਸਲਾ ਲੈ ਲਿਆ ਤਾਂ ਲੈ ਲਿਆ, ਇਹ 'ਚ ਕੀ ਗੱਲ ਹੈਗੀ।
ਸਹੀ ਗੱਲ ਆ।
ਤੇ ਹੁਣ ਮੈਂ ਕਈ ਬੰਦੇ ਸਾਡੇ ਮਤਲਬ ਆਈ ਵੀ ਯਾਰ ਨਹੀਂ ਕੀ ਐਡੀ ਦੂਰ ਜਾਵਾਂਗੇ ਸਾਡੇ, ਮਤਲਬ ਜੀ ਇੱਥੇ ਤਾਂ ਤੁਸੀਂ ਗੱਲਾਂ ਛੱਡੋ, ਹੁਣ ਪੰਜਾਬ ਆਪਣਾ ਕਿੱਡਾ ਕੁ ਭੋਰਾ
ਬਹੁਤ ਵੱਡੀ ਗੱਲ।
ਹਾਂ, ਛੋਟਾ ਜਿਹਾ ਹੀ ਆ।
ਕੁੱਤੇ ਦੇ ਪੰਜ ਜਿੱਡਾ ਪੰਜਾਬ ਹੈਗਾ।
ਹਾਂ ਜੀ, ਹਾਂ ਜੀ,
ਹੁਣ ਪੰਜਾਬ ਦੇ ਵਿੱਚ ਵੀ ਸਾਡੇ ਹੁਣ ਇੱਕ ਜਗ੍ਹਾ ਤੇ ਮੰਨ ਲਓ ਤੁਸੀਂ ਮੋਹਾਲੀ ਤੋਂ ਉੱਠ ਕੇ ਬੰਦੇ ਆਉਂਦੇ ਨੇ ਫਤਿਹਗੜ੍ਹ ਸਾਹਿਬ ਕੋਲੇ, ਸਰਹੰਦ ਕੋਲੇ, ਕਹਿ ਦੇਣਗੇ ਜੀ ਅਸੀਂ ਗਾਹਾਂ ਨਹੀਂ ਜਾਣਾ। ਹੁਣ ਉੱਥੇ ਕਰੋੜ ਰੁਪਈਆ ਰੇਟ ਹੋ ਗਿਆ, ਕਰੋੜ ਤੋਂ ਵੀ ਉੱਪਰ ਰੇਟ ਹੈ।
ਲੇਕਿਨ ਕਹਿਣਗੇ ਜੀ ਗਾਹਾਂ ਨਹੀਂ ਜਾਣਾ ਹੈਗਾ।
ਹਾਂ, ਕਹਿੰਦੇ ਨੇ।
ਮਤਲਬ ਜੇ ਹੁਣ ਕੋਈ ਚੀਜ਼ ਤੁਹਾਨੂੰ ਅੱਗੇ ਅੱਧੇ ਰੇਟ ਤੇ ਮਿਲਦੀ ਆ, ਕਿੱਡੀ ਕੁ ਗੱਲ ਹੈ ਕਿ ਤੁਸੀਂ ਮੰਨ ਲਓ ਤੁਸੀਂ ਪਰ ਨਹੀਂ।
ਹਾਂ, ਅਸੀਂ ਹੁਣ ਇੱਥੇ ਬੈਠੇ ਆ, ਅਸੀਂ ਇੱਥੋਂ ਵੇਚ ਕੇ ਪੰਜਾਬ ਲੈਣੀ ਕਹਿੰਦੇ ਆ ਵੀ ਸਾਨੂੰ ਏਰੀਏ 'ਚ ਪੰਜਾਬ 'ਚ ਕਿਤੇ ਮਾਸੀ ਮਿਲ ਜਾਵੇ, ਪਰ ਉਹਦਾ ਕੀ ਫਰਕ ਆ?
ਹਾਂਜੀ ਹਾਂਜੀ। ਅੱਛਾ, ਇੱਕ ਮਿੰਟ, ਤੁਸੀਂ ਇਹ ਗੱਲ ਦੱਸੋ।
ਹੈ ਨਾ? ਇਹ ਹੁਣ ਸਾਡੇ ਪਿੰਡ ਤਾਂ ਸਾਨੂੰ ਮਿਲਣੀ ਨਹੀਂ ਜ਼ਮੀਨ।
ਬਿਲਕੁਲ।
ਹੂੰ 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 ਹੂੰ
ਪਿੰਡ ਦਾ ਮੈਂ ਤਾਂ ਨਾ ਸਾਡੇ ਵਿਕਦੀ ਆ, ਛੋਟਾ ਪਿੰਡ ਆ, ਉੱਥੇ ਮਿਲਣੀ, ਬਾਹਰ ਲੈਣੀ ਪੈਣੀ।
ਹਾਂ ਬਿਲਕੁਲ। ਕਿਹੜਾ ਤੁਸੀਂ ਪਿੰਡ ਦੱਸਿਆ ਜੀ ਤੁਹਾਡਾ ਕਿਹੜੇ?
ਸਾਡਾ ਪਿੰਡ ਕਟਾਣਾ ਸਾਹਿਬ।
ਕਟਾਣਾ ਸਾਹਿਬ, ਹਾਂ, ਜਿੱਥੇ ਗੁਰਦੁਆਰਾ ਸਾਹਿਬ ਆ ਵੱਡਾ ਨਾ।
ਕਟਾਣਾ ਕਟਾਣੀ
ਹਾਂ ਜੀ, ਗੁਰਦੁਆਰਾ ਸਾਹਿਬ।
ਅੱਛਾ, ਜਿਹੜੀ ਇੱਕ ਮੈਂ ਆਮ ਗੱਲ ਕਹਿੰਦਾ ਵੀ ਹੁੰਨਾਗਾ ਕਿ ਲੋਕਾਂ ਦੀ ਇਹ ਸੋਚ ਇਸ ਤਰ੍ਹਾਂ ਦੀ ਬਣੀ ਹੋਈ ਆ ਵੀ ਜਿਵੇਂ ਪੰਜਾਬੀ ਜਿਹੜੇ ਤੁਸੀਂ ਘੱਟ ਰੇਟ ਵੇਲੇ ਮਤਲਬ ਉਸ ਸਮੇਂ ਆ ਗਏ ਤੇ ਹੁਣ ਰੇਟ ਵਧਣ ਕਰਕੇ ਲੋਕਾਂ ਦੀ ਇਹ ਆ ਵੀ ਯਾਰ ਜੇ ਇੱਥੇ ਆਪਣੀ ਰੇਟ ਵਧੀਆ ਵਿਕਦੀ ਆ ਤਾਂ ਆਪਾਂ ਪੰਜਾਬ 'ਚ ਲੈ ਲਈਏ।
ਪੰਜਾਬ ਲੈ ਲਓ।
ਇਹ ਹੈਗੀ ਮਤਲਬ ਮਾਈਂਡ ਦੇ ਵਿੱਚ ਬੰਦਿਆਂ ਦੇ, ਸੋਚਦੇ ਹੋ ਇਹ ਗੱਲ?
ਇਹ ਸੋਚਦੇ ਤਾਂ ਹੀ ਤਾਂ ਅਸੀਂ ਵੇਚ ਕੇ ਪੰਜਾਬ ਲੈਣੇ ਨੇ। ਇਹੋ ਜਿਹੀ ਜ਼ਮੀਨ ਤਾਂ, ਇਹੋ ਜਿਹਾ ਮੌਕਾ ਪੰਜਾਬ 'ਚ ਵੀ ਨਹੀਂ ਲੱਭਣਾ ਸਾਨੂੰ।
ਨਹੀਂ ਲੱਭਣਾ ਹੈਗਾ ਬਿਲਕੁਲ।
ਇਹ ਹਰੇਕ ਬੰਦਾ ਕਹਿੰਦਾ।
ਅੱਛਾ, ਅਸਲੀਅਤ ਦੇ ਵਿੱਚ ਤੁਹਾਡੇ ਇੱਥੇ ਕੀ ਰੇਟ ਹੋਊਗਾ ਹੁਣ ਜ਼ਮੀਨਾਂ ਦਾ ਜੇ ਆਪਾਂ ਦੱਸੀਏ ਤੁਹਾਡੇ, ਜਿਵੇਂ ਮੰਨ ਲਾ ਆਪਾਂ ਇਹ ਮੰਨ ਲਓ ਵੀ ਆਹ ਜ਼ਮੀਨ ਦਾ ਕੀ ਰੇਟ ਹੋਊਗਾ?
ਇਹ ਜ਼ਮੀਨ ਦਾ ਤਾਂ ਜੀ ਹੁਣ ਤੁਹਾਨੂੰ ਕੀ ਦੱਸੀਏ। ਹਾਂ
ਅੱਛਾ, ਪੂਰਾ ਵਧੀਆ ਰੇਟ ਹੈ,
ਹਾਂ, ਪੂਰਾ ਫੁੱਲ ਰੇਟ
ਪੰਜਾਬ ਨਾਲੋਂ ਵੱਧ ਕੇ ਆ।
ਵੱਧ ਗਿਆ।
ਮਤਲਬ ਫਿਰ ਵੀ ਕੀ ਤੁਸੀਂ ਉਹ ਕਰਦੇ ਹੋ, ਕਿਉਂਕਿ ਮੈਨੂੰ ਕਹਿਣਗੇ ਖਬਰ ਆਪਦੇ ਚੈਨਲ ਕਰਕੇ ਕਹਿੰਦਾ ਕਿ ਕਿੰਨਾ ਰੇਟ ਹੋਊ?
ਨਹੀਂ ਨਹੀਂ, ਅਸੀਂ ਕਹਿੰਦੇ ਹਾਂ ਅਸੀਂ ਕਰੋੜ ਦੇ ਆਸ-ਪਾਸ ਦਵਾਂਗੇ, ਤੋਂ ਘੱਟ।
ਕਰੋੜ ਦੇ ਆਸ-ਪਾਸ
ਪਰ ਆਹ ਜ਼ਮੀਨ,
ਜਿਹੜੀ ਮੰਨ ਲਓ ਮੇਨ ਰੋਡ ਦੇ ਉੱਪਰ ਜਿਹੜੀ ਰੇਟ ਦੇਖੋ।
ਹਾਂ, ਜਿਹੜੀ ਪਿੱਛੇ ਆ ਉਹਦਾ ਤਾਂ ਮੰਨ ਲਓ 50 ਪੰਜਾਹ ਦੇ ਗੇੜ
ਉਹ ਮਤਲਬ ਸੇਮ ਪੰਜਾਬ ਵਾਲੀ ਗੱਲ ਹੋ ਗਈ ਜੀ। ਦੇਖੋ ਐਕਚੁਅਲੀ ਅਸਲ ਦੇ ਵਿੱਚ ਕਹਾਣੀ ਕੀ ਆ ਕਿ ਅੱਜ ਜੇ ਤੁਸੀਂ ਇੱਥੋਂ 50 ਕਿੱਲੇ ਵੇਚ ਕੇ ਉੱਥੇ ਤੇ ਤੁਹਾਨੂੰ 50 ਕਿੱਲੇ ਮਿਲ ਜਾਂਦੇ ਨੇ, 40 ਮਿਲ ਜਾਣਗੇ, ਮਤਲਬ ਫਿਰ ਵੀ ਆਪਦੇ ਘਰੇ ਤਾਂ
ਮਿਲ ਜਾਣੇ, 50 ਨਹੀਂ 40 ਮਿਲ ਜਾਣਗੇ ਤਾਂ ਵੀ ਠੀਕ ਆ।
ਨਹੀਂ ਮਿਲਣਗੇ ਜੀ ਤੁਹਾਨੂੰ, 50 ਦੇ 50 ਹੀ ਮਿਲਣਗੇ,
ਚਲੇ 50 ਹੀ ਮਿਲ ਜਾਣਗੇ।
ਹਾਂ ਜੀ,
ਘੱਟ ਨਹੀਂ ਮਿਲਣੇ।
ਇੰਨੀ ਇਹੋ ਜਿਹੀ ਰੇਟ ਹੈ ਜੀ। ਉੱਥੇ ਵੀ ਮੇਨ ਰੋਡ ਤੇ ਜੇ ਲਾਉਂਗੇ ਤਾਂ ਉੱਥੇ ਕਰੋੜ ਦਾ ਰੇਟ ਹੈਗਾ।
ਹਾਂ ਜੀ, ਕਰੋੜ ਦਾ ਪਿੱਛੇ ਹੁਣ ਸਾਡੇ ਵੀ ਪਿੱਛੇ ਹਟਵੀਂ ਦਾ ਰੇਟ ਘੱਟ ਆ, ਹੁਣ ਆਹ ਮੌਕੇ ਕਰਕੇ ਹੀ ਇੱਥੇ ਵੱਧਦਾ ਨਾ ਇੰਨਾ ਨਹੀਂ ਕੋਈ ਇੱਥੇ ਹਰੇਕ ਫੈਕਟਰੀ ਵਾਲਾ ਆਉਂਦਾ, ਸਾਨੂੰ ਦੂਆ ਕਹਿੰਦਾ ਸਾਨੂੰ ਦੇ ਦਿਓ ਦੂਆ, ਪਰ ਅਸੀਂ ਹੁਣ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਹੁਣ ਟਿਕਾਂਗੇ ਸਾਲ ਖੰਡ, ਦੇਖਾਂ ਵੇਚਾਂਗੇ ਜ਼ਰੂਰ, ਲੈਣੀ ਪੰਜਾਬ 'ਚ ਆ।
ਜਿਹੜੀ ਪਿੱਛੇ ਹਟਵੀਂ ਆਗੀ 50 60, ਮਤਲਬ ਬਸ ਉਹੀ ਰੇਟ ਆ ਗਏ। ਹੂੰ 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 ਇੱਥੇ ਵੱਧ, ਹਾਂ। ਨਹੀਂ ਚਲੋ ਰੋਡ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਨਹੀਂ, ਕੋਈ
ਨਹੀਂ ਬਸ ਠੀਕ ਹੈ ਜੀ, ਨਹੀਂ ਠੀਕ ਹੈ, ਠੀਕ ਹੈ।
ਇਹ ਤੁਹਾਨੂੰ ਦੱਸ ਦਈਏ।
ਬਾਕੀ ਮੌਕੇ ਅਨੁਸਾਰ ਦੇਖੀ ਜਾਓ।
ਚਲੋ, ਬਾਕੀ ਤੁਹਾਡੀ
ਚਲੋ
ਚਾਹ ਪੀਣ ਦੀ ਆਪੀ ਬਾਬਾ ਜੀ ਠੰਡੀ।
ਮਦਦ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂ, ਚਾਹ ਪੀਣੇ। ਓਕੇ, ਆ ਗਈ ਚਾਹ? ਓਕੇ। ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ।